ਆਹ ਲੱਗਿਆ ਏ ਹੰਬੇ ਦੂਰ, ਹੰਬੇ ਦੂਰ, ਹੰਬੇ ਦੂਰ। ਹੋਈ ਪਈ ਹੈ ਲੱਤ ਵਾਲਾ, ਲੱਤ ਵਾਲਾ ਹੋਈ ਪਈ ਹੈ। ਇਹ ਪਿਆਰਾ ਇਲਾਕੇ ਦੀ ਧਰਤੀ ਦਾ ਲਾ ਤਗੜਾ ਜੱਫਾ।
ਫੀ ਵੀ ਪੂਰਾ ਅੱਤ ਦਾ। ਕਿਵੇਂ ਆ?
ਵਧੀਆ ਵੀਰੇ।
ਆ ਫੁੱਟ ਰੈਟ ਕਿਤੇ ਸਿੱਟਿਆ ਬੁਲਟ ਦਾ?
ਉੱਤੇ ਉੱਤੇ ਖੇਡਦੇ ਤੇ ਆਉਂਦੇ ਤੇ ਡਿੱਗੇ ਯਾਰ, ਕੰਧ ਪਰ ਕੰਧ ਪਰ ਡਿੱਗ ਗਿਆ, ਮਿਲਿਆ ਨੀ ਯਾਰ ਡੇਲੋ ਨੂੰ।
ਖੇਡਦੇ ਆਉਂਦੇ ਜਿਹੜੇ ਪਿਆ। ਠੀਕ ਆ ਬਈ, ਹੁਣ ਦੇਸੀ ਜੁਗਾੜ ਦਾ ਆ। ਇਹਦੇ ਵਿੱਚ ਅਸੀਂ ਇੱਥੇ ਡੱਕਾ ਜਿਹਾ ਵਸਾਇਆ ਪੈਰ ਰੱਖਣ ਨੂੰ, ਨਹੀਂ ਇੱਥੇ ਪੈਰ ਰੱਖਣ ਨੂੰ ਹੈ ਨਹੀਂ ਸੀ। ਹਾਂ ਮੱਤੇ, ਕੀ ਕਹੇਂਗਾ ਇਹਦੇ ਬਾਰੇ? ਮਸ਼ੀਨਰੀ ਬਾਹਲੀ ਸੰਭਾਲ ਕੇ ਰੱਖਦਾ ਨਾ ਇਹ।
ਇਹ ਮਸ਼ੀਨਰੀ ਯਾਰ, ਇਹਦਾ ਨਾ ਤਾਂ ਬਸ ਸਾਰਾ ਕੁਝ ਢਿੱਲਾ ਹੀ ਆ। ਆਪ ਚੱਲੀ ਜਾਂਦੇ ਬਸ, ਬਾਬੇ ਦੀ ਇੰਨੀ ਕਿਰਪਾ।
ਸਹੀ ਆ। ਚੱਲ ਫਿਰ ਹੁਣ ਜਿਹੜਾ ਲਾਇਆ ਜੁਗਾੜ ਮਿੰਟ, ਉਹ ਤਾਂ ਆਇਆ ਨਹੀਂ, ਕਾਮਯਾਬ ਨਹੀਂ ਹੋਇਆ। ਹੁਣ ਮੁੰਡੇ ਨੇ ਉਹਦੇ ਪਾਪੇ ਨੂੰ ਫੋਟੋ ਭੇਜੀ ਆ ਫੁੱਟ ਰੇਟ ਦੀ, ਕਹਿੰਦਾ ਵੀ ਪਾਪਾ ਇਹਦੇ ਨਾਲ ਦੇ ਦੋ ਲੈ ਕੇ ਰੱਖੀ, ਅੱਜ ਸ਼ਾਮ ਨੂੰ ਪਵਾਉਣੇ ਆ ਮਿਸਤਰੀ ਤੋਂ ਆ ਕੇ। ਆਈ ਆ ਗੱਲ ਭੇਜਤੀ। ਚੱਲ ਫਿਰ ਲਓ ਜੀ, ਅੱਜ ਫਿਰ ਆਪਾਂ ਪਹੁੰਚ ਗਏ। ਭੋਲੂ, ਕਿੱਥੇ ਪਹੁੰਚ ਗਏ ਅੱਜ ਫਿਰ?
ਰਾਈਆਂ ਪਿੰਡ ਆ ਵੀਰੇ, ਅੱਜ ਲੀਗ ਦਾ ਮੈਚ ਆ।
ਅੱਜ ਦੁਬਾਰੇ ਫਿਰ ਹੈ। ਤੇ ਕਿਵੇਂ ਹੋ ਫਿਰ ਬਾਈ ਸਾਰੇ?
ਵਧੀਆ ਵੀਰੇ, ਵਧੀਆ।
ਠੀਕ ਹੋ? ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਐਂਡ ਸ਼ੇਅਰ ਹਨਾ, ਸਬਸਕ੍ਰਾਈਬ ਵੀ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦਾ, ਵਧੀਆ ਲੱਗਦਾ।
ਹਾਂ ਬਾਈ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦੇ ਆ ਬਲੌਗ।
ਮਰੂਤੀ ਲੈਤੀ ਹੈ ਕਹਿੰਦੇ ਗੱਡੀ, ਕਹਿੰਦੇ ਮੈਚਾਂ ਦੇ ਜਾਣ ਨੂੰ, ਕਹਿੰਦੇ ਘਲੋਟੀ
ਇਹਨੇ ਲੈਤੀ ਆ ਬਾਈ ਹੈ। ਬਾ ਵਧੀਆ ਬਾਈ, ਵਧਾਈ ਆ, ਹੱਥ ਮਿਲਾ ਭੈਣ
ਲਿਖਾਇਆ ਮਰੂਤੀ ਦੇ ਉੱਤੇ ਸੀ ਟੀ
ਵਧਾਈਆਂ ਦੇ ਦਿਓ ਬਾਈ ਸਾਰੇ ਕਮੈਂਟਾਂ ਦੇ ਵਿੱਚ।
ਹਾਂ ਬਾਈ, ਵਧਾਈਆਂ ਦਿਓ ਇਹਨੂੰ ਸਾਰੇ ਆਣੇ ਵੀ ਮੁੰਡੇ ਨੇ ਮਰੂਤੀ ਲਈ ਆ।
ਵਧਾਈਆਂ।
ਕਿੰਨੇ ਦੀ ਲੈ ਲਈ ਬਾਈ ਨਵੀਂ ਮਰੂਤੀ ਤਾਂ?
ਵੀਹ ਹਜ਼ਾਰ ਦੀ।
ਨਹੀਂ ਨਹੀਂ, ਪੈਂਤੀ ਹਜ਼ਾਰ ਦੇ ਉੱਤੇ ਵੀ ਲੱਗਣਾ, ਪੈਂਤੀ ਹਜ਼ਾਰ
ਵੀਹ ਹਜ਼ਾਰ ਦੀ ਸੈਕਿੰਡ ਹੈਂਡ।
ਮੌਲੀ
ਆਏ ਲੋਏ ਪਵਾ ਕੇ।
ਘਲੋਟੀ ਟੀਮ,
ਉਹਨੇ ਦੀ ਗੱਡੀ ਜਿੰਨਾਂ ਨੇ ਉੱਪਰ ਲਾਣ।
ਘਲੋਟੀ ਟੀਮ ਨੂੰ ਗੱਡੀ ਮਿਲ ਗਈ ਕਹਿੰਦੇ ਜਾਣ ਨੂੰ ਖੇਡਣ।
ਚੱਲ ਗਏ
ਭੈਣ ਚੋ
ਪੋਲੂ ਕਹਿੰਦੇ ਅੱਜ ਉੱਤੇ ਫੇਰ ਪਹੁੰਚ ਗਏ ਆ ਵੀ ਜਿੱਥੇ ਕਹਿੰਦੇ ਪੋਲੂ ਉਹਦੇ ਨਾਲ ਹੱਥ ਹੱਥ ਖੜੇ ਕਰਕੇ ਗਏ, ਪਰ ਨਹੀਂ ਪ੍ਰਦਰਸ਼ਨ ਵਧੀਆ ਕਰਿਆ ਬਈ ਮੁੰਡਿਆਂ ਨੇ।
ਚਮਚਾ ਹੋਰ ਬਾਈ ਪਿਛਲੇ ਵਾਰੀ ਉਧਰ ਸੈਮੀ ਹਾਰ ਕੇ ਬਾਈ, ਇਹਨੇ ਡੇਢ ਵਾਲੀ ਭਜਾਤਾ ਉਧਰ, ਨਹੀਂ ਜਿੱਤ ਗਏ ਸੀ।
ਹਾਂ ਸਹੀ ਗੱਲ ਆ। ਹਾਂ ਬਈ, ਕੀ ਕਹੇਗਾ ਪਹਿਲਵਾਨ?
ਇਹ ਉਹੀ ਰੇਡਰ ਆ।
ਇਹ ਉਹੀ ਆ ਜਿਹੜਾ ਕੱਲਾ ਹੀ ਪਾਉਂਦਾ।
ਇਹ ਉਹੀ ਆ ਜਿਹੜਾ ਕੱਲਾ ਹੀ ਦੋ ਦੋ ਪਾਊ। ਅੱਜ ਫੇਰ ਪਹਿਲਵਾਨ, ਠੀਕ ਆ।
ਅੱਜ ਖੁਸ਼ ਆ ਕਹਿੰਦੇ ਮੁੰਡਾ, ਕਹਿੰਦਾ ਕੱਪ ਲੈ ਕੇ ਜਾਣਾ।
ਹਾਂ ਸਹੀ ਗੱਲ।
ਤਕੜਾ ਛੋਟਾ ਉਹ ਆ ਗਈ।
ਭਲਵਾਨ ਅੱਜ ਖੁਸ਼ ਆ ਪੂਰਾ।
ਮੇਰੀ ਬਣਾਈ ਇੱਧਰ ਨੂੰ। ਆਹ ਮੁੰਡਾ ਜੀ ਪੂਰਾ ਘੈਂਟ ਆ ਜੀ, ਇਹਦੀ ਆਪਾਂ ਕੱਲੇ ਦੇ ਪਾਉਣੀਆਂ ਨੇ ਅੱਜ,
ਹਾਂ
ਇਹਨੇ
ਸਿਰਾ ਕਰ ਦੇਣਾ ਇਹਨੇ ਅੱਜ ਫੇਰ ਉਧਰ ਐਂਡ ਲਾਉਣਾ ਮੁੰਡੇ ਨੇ ਆਪਣਾ।
ਠੀਕ ਆ,
ਮੁੰਡੇ ਨੇ ਮੈਚਾਂ ਤੇ ਜਾਣ ਲਈ ਮਰੂਤੀ ਲੈਤੀ ਆ ਕਹਿੰਦੇ ਮੇਰੇ ਵੀਰ।
ਮਰੂਤੀ ਲਿੱਤੀ ਆ, ਹੰਡਰਡ ਦੀ ਮਰੂਤੀ।
ਮਰੂਤੀ ਲੈ ਲਈ, ਵਧਾਈਆਂ ਫਿਰ, ਵਧਾਈਆਂ ਵੀ ਦੋ, ਵਧਾਈਆਂ ਦੋ ਮੁੰਡੇ ਨੂੰ, ਵਧਾਈਆਂ ਬਾਈ, ਵਧਾਈਆਂ, ਵਧਾਈਆਂ ਬਾਈ।
ਤੀਜੀ ਬੰਦਾ।
Hello hello hello.
ਸੋਹਣਾ ਮੈਚ ਜਿਹੜਾ ਖੇਡ ਦੇ ਮੈਦਾਨ ਵਿੱਚ ਖੇਡਿਆ ਜਾ ਰਿਹਾ ਹੈ। ਲੋ ਸਾਹਮਣੇ ਇਸ ਵੇਲੇ ਭਲਵਾਨ ਐਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੈ। ਘਲੋਟੀ ਵਾਲਾ ਐਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਮਲੀਪੁਰ ਵਾਲਾ ਗੱਭਰੂ ਮੁੰਡਾ ਗੁੱਜਰਾਂ ਦਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰ ਤਿਆਰ ਨੇ, ਇੱਕੋ ਜਿਹੇ ਕੱਦ ਹੈ ਮੁੰਡਿਆਂ ਦੇ, ਇੱਕੋ ਜਿਹੇ ਸਰੀਰ ਨੇ ਮੇਰੇ ਮਿੱਤਰੋ। ਲਓ ਸਾਹਮਣੇ ਪਈ ਰੇਡ ਤੇ ਘਲੋਟੀ ਵਾਲਾ ਮੁੰਡਾ ਐਨ ਟਰਾਈ ਤੇ ਸੋਹਣੀ ਕਰਦਾ ਸੁੱਖਾ, ਪਰ ਸਾਹਮਣੇ ਚੋਟੀ ਦਾ ਨੰਬਰ ਗੱਭਰੂ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ। ਅਗਲੀ ਰੇਡ ਪਾਉਣ ਦੇ ਲਈ ਘਲੋਟੀ ਵਾਲਾ ਗੱਭਰੂ ਫੇਰ ਤਿਆਰ ਬਰ ਤਿਆਰ ਹੈ। ਸਿੰਘ ਸਰਦਾਰ ਟਰਾਈ ਕਰਦਾ, ਪਰ ਸਾਹਮਣੇ ਘਲੋਟੀ ਵਾਲਾ ਚੋਬਰ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਜੋੜਦਾ ਹੋਇਆ। ਘਲੋਟੀ ਵਾਲੇ ਸੁੱਖੇ ਮੌਲੀ ਦੀ ਜੋੜੀ ਪ੍ਰਸਿੱਧ ਹੈ ਪੰਜਾਬ ਦੇ ਖੇਡ ਮੇਲੇ ਦੇ ਉੱਪਰ, ਵਿਦੇਸ਼ਾਂ ਦੀ ਧਰਤੀ ਤੇ ਸੈਰ ਕਰਦਾ ਮੁੰਡਾ। ਪਾਲਾ ਵੀ ਐਨ ਕਿਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਬਿੱਲੂ ਘਲੋਟੀ ਵਾਲਾ ਪੱਕੇ ਤੌਰ ਤੇ ਕੈਨੇਡਾ ਜਾ ਵਸਿਆ ਮੇਰੇ ਮਿੱਤਰੋ, ਪਰ ਸਾਹਮਣੇ ਆਓ ਬੱਲੇ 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 ਲੱਗਿਆ ਯਾਰ, ਕਮਾਲ ਹੋਈ ਜਾਂਦੀ ਹੈ ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਸੋਹਣਾ ਮੈਚ ਜਿਹੜਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਮਣੀ ਘੁਆਲਾ ਦੇ ਨਾਲ ਬੋਲੀ ਸੰਘ ਵਾਲਾ ਵਿਸ਼ੇਸ਼ ਤੌਰ ਤੇ ਪੁੱਜੇ ਹੋਇਆ, ਧੰਨਵਾਦ ਕਰਦੇ ਆ। ਲਓ ਸਾਹਮਣੇ ਨਾਲ ਗੋਪਾਲਾ ਹੀਰਾ ਵਾਲਾ, ਪਰ ਸਾਹਮਣੇ ਪਈ ਰੇਡ ਭਲਵਾਨ ਭਲਵਾਨ ਭਲਵਾਨ, ਦੂਜੇ ਪਾਸੇ ਜਾਫੀ ਆਓ ਸ਼ੇਰੀ ਇਸ ਵੇਲੇ ਟਰਾਈ ਤੇ ਸੋਹਣੀ ਕਰਦਾ, ਪਰ ਭਲਵਾਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਨੂੰ ਜੋੜਦਾ ਹੋਇਆ। ਇਧਰ ਟਾਈਆਂ ਪੈਣ ਲੱਗਿਆ ਦੂਜੇ ਰਾਉਂਡ ਦੀਆਂ।
ਖੜਾ ਲਾ ਸੈੱਟ ਨੂੰ, ਖੜਾ ਲਾ ਇੱਕ ਜਗ੍ਹਾ ਤੇ।
ਸ਼ੋਲੇ ਤੇ ਰਸ਼ੀਨ ਬਾਈ ਕੱਢਣ ਲਈ ਪ੍ਰੀ ਕੁਆਟਰ ਮੈਚ ਹੋਣਾ। ਸ਼ੋਲੇ ਤੇ ਰਸ਼ੀਨ ਇਹ ਦੋਨੇ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਆ ਜਾਣ। ਸ਼ੋਲੇ ਤੇ ਰਸ਼ੀਨ, ਲਓ ਸਾਹਮਣੇ ਸਿੰਘ ਸਰਦਾਰ ਕੀਤੀ ਹੋਈ ਮਿਹਨਤ, ਗੁੰਦਿਆ ਹੋਇਆ ਜੁੱਸਾ, ਕੱਲਾ ਕੱਲਾ ਮਸਲ ਸਰੀਰ ਤੇ ਭਾਰੀ ਆ। ਉਹ ਲੱਗਿਆ ਯਾਰ, ਹੰਦੇ ਦੂਰ ਹੰਦੇ ਦੂਰ ਹੰਦੇ ਦੂਰ, ਢੇਰੀਆਂ ਦੇ ਦਰਮਿਆਨ ਲੱਗਿਆ ਹੋਇਆ ਜ਼ੋਰ ਮੇਰੇ ਮਿੱਤਰੋ। ਦੋਨਾਂ ਖਿਡਾਰੀਆਂ ਦੇ ਵਿਚਕਾਰ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ, ਇੱਕ ਵਾਰੀ ਤਾੜੀਆਂ ਜ਼ੋਰਦਾਰ, ਆਓ ਤਾੜੀਆਂ ਜ਼ੋਰਦਾਰ ਮਾਰਦੇ। ਮੁੰਡੇ ਨੇ ਐਨ ਚੋਟੀ ਦਾ ਜੱਫਾ ਲਾ ਕੇ ਨੰਬਰ ਦਾ ਵਾਧਾ ਘਲੋਟੀ ਦੀ ਟੀਮ ਦੇ ਹਿੱਸੇ ਵੀ ਕਰਤਾ। ਲਓ ਸਾਹਮਣੇ ਅਗਲੀ ਰੇਡ ਪਾਉਣ ਦੀ ਮੁੰਡਾ ਫੇਰ ਇਸ ਵੇਲੇ ਤਿਆਰ ਬਰ ਤਿਆਰ ਹੈ। ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਕੌਣ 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 ਬੱਲੇ ਬੱਲੇ ਕਰਵਾ ਰਿਹਾ। ਕੌਣ ਗੱਲ ਟਿਕਾਣੇ ਲਾਉਂਦਾ? ਮਲੀਪੁਰੀਓ, ਗੱਲ ਏਦਾਂ ਨਹੀਂ ਬਣਨੀ, ਜੱਫੇ ਲਾਉਣੇ ਪੈਣੇ ਆ ਭਲਵਾਨਾ, ਜੱਫੇ ਲਾਉਣੇ ਪੈਣੇ ਆ, ਫੇਰ ਗੱਲ ਟਿਕਾਣੇ ਆਉਣੀ ਆ। ਉਹ ਸਾਹਮਣੇ ਗੁੱਜਰ ਇਸ ਵੇਲੇ ਰੇਡ ਪਾਉਣ ਲਈ ਫੇਰ ਤਿਆਰ ਬਰ ਤਿਆਰ ਹੈ। ਹੁਣ ਚਾਰਾਂ ਦੇ ਵਿੱਚੋਂ ਮੂਹਰੇ ਵੜ ਕੇ ਫੈਸਲਾ ਕਰਕੇ ਧੋਤੇ ਆ ਸਾਨ ਸਿੰਘਾਂ ਤੇ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਫਿੱਟੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ। ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ। ਥੋੜੇ ਸਮੇਂ ਤੱਕ ਸ਼੍ਰੀ ਕੋਚ ਦੇਵੀ ਦਿਆਲ ਜੀ ਹੁਣਾਂ ਦੇ ਸਪੁੱਤਰੀ ਸਾਹਿਬ ਦੇਵੀ ਅਨੂ ਸ਼ਰਮਾ ਜੀ ਪੁੱਜਣ ਜਾ ਰਹੇ ਆ। ਉਹਨਾਂ ਦਾ ਮੋਸਟ welcome ਜੀ ਆਖਰ ਨੂੰ ਸਵਾਗਤ ਕੀਤਾ ਜਾਵੇਗਾ ਤੇ ਨਾਲ ਉਹਨਾਂ ਦੀ ਮਦਰ ਸਾਹਿਬ ਪੁੱਜਣ ਜਾ ਰਹੇ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਵੇਗਾ। ਲਓ ਸਾਹਮਣੇ ਰੇਡ ਪਾਉਣ ਇਸ ਵੇਲੇ ਮੁੰਡਾ ਫੇਰ ਇਸ ਵੇਲੇ ਸਿੰਘ ਸਰਦਾਰ ਅੱਗੇ ਵੱਲ ਵਧਿਆ ਤੇ ਮੁੰਡਾ ਆਹ ਕਲੋਟੀ ਵਾਲਾ, ਕਲੋਟੀ ਵਾਲਾ, ਕਲੋਟੀ ਵਾਲਾ, ਕਲੋਟੀ ਵਾਲਾ ਇਸ ਵੇਲੇ, ਕਲੋਟੀ ਵਾਲਾ ਇਸ ਵੇਲੇ, ਕਲੋਟੀ ਵਾਲਾ ਇਸ ਵੇਲੇ ਕੁਲਜੀਤਾ, ਕੁਲਜੀਤਾ, ਕੁਲਜੀਤਾ। ਲਾ ਤਗੜਾ ਜੱਫਾ, ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ ਇੱਕ ਕੁਲਜੀਤਾ ਸ਼ਿਕਾਰ ਮਾਸੀਆਂ ਵਾਲਾ ਦੁਨੀਆ ਦਾ ਵੱਡਾ ਮੱਲ ਹੈ ਮੇਰੇ ਮਿੱਤਰੋ।
ਬਲੌਗ ਚ ਆਏ ਤੁਸੀਂ, ਮੈਂ ਕਿਹਾ ਬਲੌਗ ਚ ਆਏ।
ਦੁਨੀਆ ਜਾਣਦੀ ਹੈ, ਦੁਨੀਆ ਦੇ ਸਟਾਰ ਨੇ, ਦੁਨੀਆ ਦੇ ਰੁਸਤਮੇ ਹਿੰਦ ਨੇ, ਪਰ ਸਾਹਮਣੇ ਕੋਈ ਭਲਵਾਨੀ ਖੇਤਰ ਵਿੱਚ ਨਾ ਵੱਡਾ, ਕੋਈ ਕ੍ਰਿਕਟ ਦੇ ਮੈਦਾਨ ਵਿੱਚ ਨਾ ਵੱਡਾ, ਕੋਈ ਖੇਡ ਕਬੱਡੀ ਦੇ ਵਿੱਚ ਨਾ ਵੱਡਾ ਮੇਰੇ ਮਿੱਤਰੋ, ਫੁੱਟਬਾਲਾਂ ਦੇ ਵਿੱਚ ਨਾ ਵੱਡਾ। ਪੰਜਾਬ ਦੀਆਂ ਵੱਖੋ ਵੱਖਰੀਆਂ ਖੇਡਾਂ, ਵੱਖੋ ਵੱਖਰੀ ਕੰਟਰੀਆਂ ਤੇ ਪੰਜਾਬ ਦੇ ਮੱਲ ਖੇਡ ਕਬੱਡੀ ਤੋਂ ਉਹ ਪੱਕੇ ਹੋਏ ਆ, ਪਰ ਫੇਰ ਉਹ ਕੁਲਜੀਤਾ, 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 ਕੁਲਜੀਤਾ ਪਿੰਡ ਕਲੋਟੀ ਦਾ, ਜਾਫੀ ਪੂਰਾ ਚੋਟੀ ਦਾ, ਜਾਫੀ ਪੂਰਾ ਚੋਟੀ ਦਾ, ਕੁਲਜੀਤਾ ਪਿੰਡ ਕਲੋਟੀ ਦਾ, ਜਾਫੀ ਪੂਰਾ ਆ ਚੋਟੀ ਦਾ। ਸ਼ਹਿਰੀ ਫਾੜੋ ਤਿਆਰੀ, ਗੱਲ ਐਦਾਂ ਨਹੀਂ ਬਣੀ, ਜੱਫਾ ਆ ਲਾਉਣਾ ਪੈਣਾ, ਜੱਫਾ ਲਾਉਣਾ ਪੈਣਾ, ਜੱਫਾ ਲਾਉਣਾ ਪੈਣਾ। ਇੱਕ ਪਾਸੇ ਸ਼ਹਿਰੀ ਤੇ ਦੂਜੇ ਪਾਸੇ ਕਲੋਟੀ ਵਾਲਾ, ਕਲੋਟੀ ਵਾਲਾ। ਆ ਸ਼ਹਿਰੀ ਆ ਮੇਰੇ ਮਿੱਤਰੋ ਅੜਾਚਾਂ ਵਾਲਾ, ਇਹ ਅੰਗਰੇਜ਼ ਦੇ ਪਿੰਡ ਦਾ ਹੈ, ਇਹ ਲਾਲੀ ਦਾ ਪਿੰਡ ਦਾ ਹੈ ਮੇਰੇ ਮਿੱਤਰੋ। ਅੜਾਚਾਂ ਵਾਲੇ ਦੋ ਵੀਰ ਖੇਡਦੇ ਆ ਪਿੰਡ ਅੜਾਚਾਂ ਦੇ, ਜੋ ਖੇਡ ਦੇ ਵਿੱਚ ਵਿਲਾਤਾਂ ਦੇ ਅੰਗਰੇਜ਼ ਤੇ ਲਾਲੀ ਦਾ ਨਾਮ ਵੱਡਾ। ਖੇਡ ਦੇ ਮੈਦਾਨਾਂ ਦੇ ਪਿੰਡ ਦੇ ਵਿੱਚ ਟੂਰਨਾਮੈਂਟ ਵੀ ਵੱਡਾ ਕਰਾਉਂਦੇ ਆ, ਵੱਡਾ ਮੇਲਾ ਕਰਾਉਂਦੇ ਆ, ਦੁਨੀਆ ਦੇ ਚੋਟੀ ਦੇ ਮੱਲ ਅੜਾਚਾਂ ਦੀ ਧਰਤੀ ਤੇ ਆਉਂਦੇ ਆ। ਪਰ ਅੱਜ ਰਾਈਆਂ ਦੇ ਵਿੱਚ ਆਹ ਰੌਣਕ ਮੇਲਾ ਵੱਖਰਾ ਵੱਖਰਾ ਵੱਖਰਾ, ਕਲੋਟੀ ਵਾਲਾ ਤੇ ਦੂਜੇ ਪਾਸੇ ਮਲੀਪੁਰੀਆ। ਓ ਕਮਾਲ, ਕਮਾਲ, ਸਿਰਾ ਗੱਭਰੂਆ, ਕਮਾਲ ਕਰਤੀ ਆ। ਬਾਹਲਾ ਚੋਟੀ ਦਾ ਮੈਚ ਇਸ ਵੇਲੇ ਖੇਡਿਆ ਜਾ ਰਿਹਾ। ਲਓ ਸਾਹਮਣੇ ਰੇਡ ਪਾਉਣ ਲਈ ਮੁੰਡਾ ਫੇਰ ਤਿਆਰ ਆ ਮਾਰਦੇ।
ਆਓ ਗੱਭਰੂਆ ਪਹਿਲਵਾਨ ਹੁੱਕਦਾ ਹੀ ਹੁੰਦਾ, ਬਲਵਾਨ ਐਨ ਦੇ ਵਿੱਚ ਜੋੜਦਾ ਹੈ। ਲਓ ਸਾਹਮਣੇ ਗੁੱਜਰ ਦੀ ਰੇਡ ਭਾਰੀ ਹੈ। ਹੁਣ ਚਾਰਾਂ ਵਿੱਚੋਂ ਕੁਲ ਜੀਤਾ, ਕੁਲ ਜੀਤਾ, ਕੁਲ ਜੀਤਾ, ਆਓ ਕੁਲ ਜੀਤਾ, ਕੁਲ ਜੀਤਾ ਹੋਈ ਪਈ ਹੈ। ਕੁਲ ਜੀਤਾ, ਕੁਲ ਜੀਤਾ ਹੋਈ ਪਈ ਹੈ। ਕੁਲ ਜੀਤਾ, ਕੁਲ ਜੀਤਾ ਹੋਈ ਪਈ ਹੈ। ਪਰ ਆ ਗੁੱਜਰ, ਗੁੱਜਰ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੈ। ਲਓ ਸਾਹਮਣੇ ਰੇਡ ਪੈ ਰਹੀ ਹੈ। ਹੁਣ ਚਾਰ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਉਮਰੂ ਇਸ ਵੇਲੇ ਮਾਰਾ ਬੜੀ ਪੁੱਤ ਟੱਕ ਪਾਉਣ ਦਾ, ਫਲ ਪਾਉਣ ਦਾ ਇਸ ਵੇਲੇ ਯਤਨ ਕਰੇਗਾ। ਲਓ ਸਾਹਮਣੇ ਰੇਡ ਪੈ ਰਹੀ ਹੈ, ਪਰ ਉੱਧਰ ਦੇਖਦੇ ਆ ਦੇਵੀ ਅਨੂ ਸ਼ਰਮਾ ਵੀ ਇਹਦੇ ਖੇਡ ਮੇਲੇ ਦੇ ਉੱਪਰ ਪੁੱਜ ਗਿਆ, ਜਿਨ੍ਹਾਂ ਨੇ ਮੇਜਰ ਫੈਡਰੇਸ਼ਨ ਦਾ ਕੱਪ ਕੁੱਬੜੇ ਜੀ ਵੱਡਾ ਕਰਵਾਇਆ। ਸ਼੍ਰੀ ਕੋਚ ਦੇਵੀ ਦਿਆਲ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਦਾ ਲੀਗ ਖੇਡ ਮੇਲਾ ਤੇ ਲੀਗ ਖੇਡ ਵਿੱਚ ਸਾਰੇ ਯੋਗਦਾਨ ਦੇਵੀ ਅਨੂ ਸ਼ਰਮਾ ਜੀ ਹੋਣਾ ਦੇ ਹੈ। ਨਾਲ ਆਂਟੀ ਜੀ ਆਪਣੇ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਇੱਕ ਵਾਰੀ ਤਾੜੀਆਂ ਮਾਰ ਦਿਓ ਦੇਵੀ ਅਨੂ ਸ਼ਰਮਾ ਦੇ ਨਾਂ ਤੇ ਵਿਸ਼ੇਸ਼ ਤੌਰ ਤੇ ਮਾਣ ਮੱਤੇ ਸ਼ਖਸੀਅਤ ਹੈ ਪੁੱਜਦੀਆਂ ਜਾ ਰਹੀਆਂ ਕਿ ਤੁਸੀਂ ਘਰ ਸਾਡੇ ਆਏ, ਅਸੀਂ ਖੁੱਲੇ ਨਾਲ ਸਮਾਏ, ਸਾਡੇ ਦਰ ਤੇ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜਾਜਮਾਨ ਹੋਣਗੀਆਂ। ਵੱਡਾ ਕੱਪ ਪਿੰਡ ਕੁੱਬੇ ਵਿੱਚ ਕਰਵਾਇਆ ਸ਼੍ਰੀ ਕੋਚ ਦੇਵੀ ਦਿਆਲ ਜੀ ਉਹਨਾਂ ਦੀ ਯਾਦ ਨੂੰ ਉਹ ਜਿਉਂਦਾ ਰੱਖਣੇ ਚਾਹੁੰਦੀਆਂ ਮੇਰੇ ਮਿੱਤਰੋ। ਪੰਜਾਬ ਦੀਆਂ ਧੀਆਂ ਅੱਜ ਰਾਈਆਂ ਦੇ ਵਿੱਚ ਪੁੱਜੀ ਹੋਈ ਹੈ। ਦੇਵੀ ਅਨੂ ਸ਼ਰਮਾ ਦੀ ਵਿਸ਼ੇਸ਼ ਤੌਰ ਤੇ ਸਾਰੇ ਮਾਣਯੋਗ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਮੈਚ ਸਮਾਪਤ ਹੋਈ, ਮੈਚ ਸਮਾਪਤ। ਕਲੋਟੀ ਇਸ ਲਈ ਫੇਰ ਤਿਆਰ ਬਰ ਤਿਆਰ ਹੈ। ਅਗਲੇ ਮੈਚ ਦੀਆਂ ਦੋਨੇ ਟੀਮਾਂ ਸਲਾਨਾ ਤੇ ਕਾਇਨੋਰ ਤਿਆਰ ਬਰ ਤਿਆਰ ਰਹਿਣ। ਦੋਨੇ ਟੀਮਾਂ ਪੁੱਜੀਆਂ ਵਿਸ਼ੇਸ਼ ਤੌਰ ਗੁੱਜੇ ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੂਜੇ। ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ। ਰਾਜੇ ਖੇਲੇ ਹੱਟ ਪਾਸੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਆ ਸੱਤਾ ਟਾਈਗਰ, ਆ ਸੱਤਾ ਟਾਈਗਰ, ਆ ਸੱਤਾ ਟਾਈਗਰ, ਆ ਸੱਤਾ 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 ਸੱਤਾ। ਇਹ ਹੈ ਕਲੋਟੀ ਵਾਲਾ। ਪੰਜਾਬੀ ਡਰ ਕੇ ਨਹੀਂ ਭੱਜਦੇ। ਲਓ ਸਾਹਮਣੇ ਸੁਣੇ ਮੁੰਡਾ ਫੇਰ ਵਧਿਆ ਹੋਇਆ, ਵਧਿਆ ਹੋਇਆ, ਵਧਿਆ ਹੋਇਆ ਪਰ ਰਸ਼ੀਆ।
ਡਬਲ ਟੱਚ ਹੋ ਗਿਆ ਬਈ।
ਜੇ ਪਿੰਡ ਦੀ ਨਾ ਬਣੀ। ਹਾਂ, ਫਿਰ ਕਿੱਦਾਂ ਰਿਹਾ ਪ੍ਰਦਰਸ਼ਨ?
ਠੀਕ ਹੈ ਵੀਰੇ, ਅੱਜ ਆਪਣਾ ਪਹਿਲਾ ਮੈਚ ਆ ਹਲੇ ਨਾ, ਹੌਲੀ ਹੌਲੀ ਸੈੱਟ ਹੋਊ ਸੱਟ ਤੋਂ ਬਾਅਦ ਚ।
ਮਿਹਨਤ ਘੱਟ ਆ। ਹਾਂ, ਠੀਕ।
ਅੱਜ ਚੱਲੀਏ ਫਿਰ।
ਤੂੰ ਤਾਂ ਜੱਫੇ ਵਧੀਆ ਲਾਇਆ ਅੱਜ ਨਾ। ਕਿੰਨੇ ਜੱਫੇ ਲਾ ਗਿਆ?
ਦੋ ਜੱਫੇ ਲਾ ਦੇ ਬਈ ਆਪਾਂ ਚਾਰ ਟੱਚ।
ਦੋ ਤਿੰਨ ਲਾ ਗਿਆ।
ਦੋ ਇੱਕ ਭੱਜ ਗਿਆ ਹੀ ਬੜੇ।
ਅੱਛਾ, ਕਿਤਾ ਭੱਜ ਗਿਆ। ਆਹ ਬਾਈ ਦੀ ਮਿਹਨਤ ਘੱਟ ਆ ਜੀ, ਪਹਿਲਾ ਦਿਨ ਆ। ਚਲੋ ਸੱਟ ਤੋਂ ਬਾਅਦ ਫੇਰ ਵੀ ਵਧੀਆ ਗੋਡੀਆਂ ਪਾ ਗਿਆ। ਅਗਲੇ ਹਫਤੇ ਮਾਰੀ ਜ਼ੋਰ, ਕੋਈ ਨਾ, ਹੁਣ ਅਗਲੇ ਮੈਚ 'ਚ ਵੀ।
ਹਾਂ, ਪਹਿਲੇ ਹੀ ਮੈਚ ਖੇਡਿਆ ਵੀਰੇ ਅੱਜ।
ਹਾਂ।